ਤੇ ਦਸ ਤਰੀਕ ਨੂੰ ਜਿਹੜੀ ਭਾਨੇ ਸਿੱਧੂ ਦੀ ਰਿਹਾਈ ਆ, ਤੇ ਦਸ ਤਰੀਕ ਨੂੰ ਵੀ ਆਪਾਂ ਆ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕੱਲ ਜੋ ਕੁਛ ਹੋਇਆ, ਬਹੁਤ ਸਾਰੇ ਆਪਣੇ ਮੁੰਡਿਆਂ ਨੂੰ ਗ੍ਰਿਫਤਾਰ ਕਰਕੇ ਰੱਖਿਆ ਗਿਆ। ਮੈਨੂੰ ਵੀ ਕੱਲ ਸਾਰਾ ਦਿਨ ਚੌਂਕੀ ਦੇ ਵਿੱਚ ਇਹਨਾਂ ਨੇ ਬਿਠਾਈ ਰੱਖਿਆ, ਪਰ ਇਸ ਦੇ ਬਾਵਜੂਦ ਵੀ ਦਿਲੋਂ ਧੰਨਵਾਦ ਕਰਦੇ ਆ ਸਾਰੇ ਪੰਜਾਬ ਦਾ, ਸਾਰੇ ਪੰਜਾਬ ਦੇ ਨੌਜਵਾਨਾਂ ਦਾ। ਭਾਵੇਂ ਚੌਂਕੀਆਂ ਦੇ ਵਿੱਚ ਰੱਖਿਆ ਮੁੰਡਿਆਂ ਨੂੰ ਗ੍ਰਿਫਤਾਰ ਕਰਕੇ, ਰਾਹਾਂ ਦੇ ਵਿੱਚ ਰੋਕਿਆ ਗਿਆ, ਨਾਕੇ ਲਾਏ ਗਏ, ਫਿਰ ਵੀ ਨੌਜਵਾਨਾਂ ਨੇ ਇੰਨਾ ਸਾਥ ਦਿੱਤਾ, ਕਿਵੇਂ ਨਾ ਕਿਵੇਂ ਸਾਰੇ ਨੌਜਵਾਨ ਆ ਜਿਹੜੇ ਉੱਥੇ ਪਹੁੰਚੇ ਤੇ ਸ਼ਾਂਤਮਈ ਤਰੀਕੇ ਦੇ ਨਾਲ ਸਾਰੇ ਪਹੁੰਚੇ। ਆਪਾਂ ਇਹ ਨਹੀਂ ਕਹਿ ਸਕਦੇ ਵੀ ਕਿਸੇ ਨੇ ਹੁੱਲੜਬਾਜ਼ੀ ਕੀਤੀ ਜਾਂ ਕੁਝ ਹੋਰ, ਕੋਈ ਲਾਂਭਾ ਨਹੀਂ ਆਇਆ ਤੇ ਤੁਹਾਡੇ ਸਾਰਿਆਂ ਦੇ ਸਾਥ ਦੇ ਕਰਕੇ ਜਿਹੜੀ ਕੱਲ ਬਹੁਤ ਵੱਡੀ ਜਿੱਤ ਹੋਈ ਆ। ਸਾਰੀ ਜ਼ਿੰਦਗੀ ਆਪਾਂ ਤੁਹਾਡਾ ਦੇਣਾ ਨਹੀਂ ਦੇ ਸਕਦੇ। ਤੁਸੀਂ ਇੰਨਾ ਵਧੀਆ ਹਨਾ ਸਾਥ ਦਿੱਤਾ, ਵਧੀਆ ਤਰੀਕੇ ਦੇ ਨਾਲ ਸਾਰਾ ਕੁਝ ਹੋਇਆ, ਬਹੁਤ ਵੱਡੀ ਜਿੱਤ ਹੋਈ ਆ। ਤੇ ਸਰਕਾਰ ਨੇ ਵੀ ਕਿਹਾ ਵੀ ਆਹ ਛੇ ਦਿਨਾਂ ਦੇ ਵਿੱਚ ਵਿੱਚ ਜਿਹੜਾ ਭਾਨੇ ਸਿੱਧੂ ਨੂੰ ਛੱਡ ਦਿੱਤਾ ਜਾਊਗਾ। ਤੇ ਨੌਜਵਾਨਾਂ ਦੇ ਅੱਗੇ ਮੇਰੀ ਇਹੀ ਬੇਨਤੀ ਆ ਵੀ ਕੱਲ ਦੀ ਲੜਾਈ ਜੀ ਸੀਗੀ ਨਾ ਜਿਹੜੀ ਆਪਣੀ, ਉਹ ਸਿਰਫ ਆਏ ਨਹੀਂ ਵੀ ਭਾਨੇ ਸਿੱਧੂ ਕਰਕੇ, ਉਹ ਸਾਰੇ ਪੰਜਾਬ ਦੇ ਲਈ ਸੀ। ਜਿੰਨੇ ਵੀ ਪੰਜਾਬ ਦੇ ਨੌਜਵਾਨ ਬੋਲਦੇ ਆ, ਜਿਵੇਂ ਤੁਸੀਂ ਭਾਨੇ ਦਾ ਸਾਥ ਦਿੱਤਾਗਾ, ਉਵੇਂ ਹੀ ਜਿਹੜਾ ਵੀ ਨੌਜਵਾਨ ਪੰਜਾਬ ਦੀ ਗੱਲ ਕਰਦਾ, ਪੰਜਾਬੀਅਤ ਦੀ ਗੱਲ ਕਰਦਾ, ਪੰਜਾਬ ਨੂੰ ਬਚਾਉਣ ਦੀ ਗੱਲ ਕਰਦਾ, ਆਪਾਂ ਹਰ ਇੱਕ ਉਸ ਨੌਜਵਾਨ ਦਾ ਸਾਥ ਦੇਣਾ ਅੱਗੇ ਤੋਂ। ਤੇ ਬਾਪੂ ਜੀ ਸਾਡੇ ਨਾਲ ਆ ਬਾਪੂ ਜੀ। ਤੇ ਇੱਕ ਬੇਨਤੀ ਤੁਹਾਡੇ ਅੱਗੇ ਹੋਰ ਕਰਨੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਤੇਰਾਂ ਤਰੀਕ ਨੂੰ ਜਿਹੜਾ ਵੱਡਾ ਮੋਰਚਾ ਲਾਇਆ ਜਾਣਾਗਾ। ਜੋ ਵੀ ਕਿਸਾਨ ਜਥੇਬੰਦੀਆਂ ਆਪਾਂ ਨੂੰ ਪ੍ਰੋਗਰਾਮ ਦੇਣਗੀਆਂ, ਜੋ ਵੀ ਉਹਨਾਂ ਦਾ ਹੁਕਮ ਹੋਊਗਾ, ਆਪਾਂ ਜਿਵੇਂ ਆਪਾਂ ਹੁਣ ਏਕਾ ਕਰਕੇ ਗਏ ਆ, ਇਸੇ ਤਰ੍ਹਾਂ ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਕਿਸਾਨ ਜਥੇਬੰਦੀਆਂ ਦੇ ਨਾਲ ਜਾਣਾ। ਜੇ ਉਹ ਦਿੱਲੀ ਜਾਣ ਨੂੰ ਕਹਿਣਗੇ, ਆਪਾਂ ਦਿੱਲੀ ਜਾ ਕੇ ਮੋਰਚਾ ਲਾਵਾਂਗੇ, ਕਿਉਂਕਿ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਜੇ ਕਿਸਾਨ ਜਥੇਬੰਦੀਆਂ ਨਾ ਆਉਂਦੀਆਂ ਨਾ, ਤਾਂ ਬਹੁਤ ਔਖਾ ਹੋ ਜਾਣਾ ਸੀ। ਅਸੀਂ ਕਿਸਾਨ ਜਥੇਬੰਦੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਮੈਂ ਹਰ ਇੱਕ ਨੌਜਵਾਨ ਦੇ ਅੱਗੇ ਬੇਨਤੀ ਕਰਦਾ ਕਿ ਆਪਾਂ ਕਿਸਾਨ ਜਥੇਬੰਦੀਆਂ ਦੇ ਨਾਲ ਜਿਹੜਾ ਜੁੜੀਏ, ਜਿਹੜੀਆਂ ਕਿਸਾਨ ਜਥੇਬੰਦੀਆਂ ਆਪਣੀ ਕਿਸਾਨੀ ਦੀ ਗੱਲ ਕਰਦੀਆਂ ਨੇ ਹਨਾ, ਜਿੱਥੇ ਕਿਤੇ ਵੀ ਨੌਜਵਾਨਾਂ ਦੇ ਨਾਲ ਧੱਕਾ ਹੁੰਦਾ ਜਾਂ ਕਿਸੇ ਦੇ ਨਾਲ ਵੀ ਧੱਕਾ ਹੁੰਦਾ, ਉਸ ਦੇ ਨਾਲ ਖੜਦੀਆਂ ਨੇ। ਜਿਹੜੀ ਇਹ ਜਿੱਤ ਹੋਈ ਹੈ, ਹਰੇ ਝੰਡੇ ਦੇ ਕਰਕੇ ਹੋਈ ਹੈ ਕਿਸਾਨ ਜਥੇਬੰਦੀਆਂ ਵਾਲਿਆਂ ਦੇ। ਸੋ ਇਸ ਕਰਕੇ ਨੌਜਵਾਨਾਂ ਅੱਗੇ ਬੇਨਤੀ ਆ ਵੀ ਕਿਸਾਨ ਜਥੇਬੰਦੀਆਂ ਦੇ ਨਾਲ ਵੀ ਜੁੜੋ ਤੇ ਆਪੋ ਆਪਣੇ ਪਿੰਡਾਂ ਦੇ ਵਿੱਚ, ਤੁਹਾਡੇ ਪਿੰਡਾਂ ਦੇ ਵਿੱਚ ਹੋਊ, ਡਕੌਂਦਾ ਹੋਊਗੀ, ਜੋ ਵੀ ਕਿਸਾਨ ਜਥੇਬੰਦੀਆਂ, ਇਹਨਾਂ ਦੇ ਨਾਲ ਜੁੜ ਕੇ ਰਿਹਾ ਕਰੋ। ਤੇ ਦਸ ਤਰੀਕ ਨੂੰ ਜਿਹੜੀ ਭਾਨੇ ਸਿੱਧੂ ਦੀ ਰਿਹਾਈ ਆ ਤੇ ਦਸ ਤਰੀਕ ਨੂੰ ਵੀ ਆਪਾਂ ਆਪਣੇ ਭਰਾ ਨੂੰ ਵੱਡੇ ਕਾਫਲੇ ਦੇ ਵਿੱਚ ਲੈ ਕੇ ਆਉਣਾ, ਜੋ ਵੀ ਪ੍ਰੋਗਰਾਮ ਹੋਊਗਾ ਉਹ ਤੁਹਾਨੂੰ ਦੱਸਾਂਗੇ। ਤੇ ਤੇਰਾਂ ਤਰੀਕ ਦਾ ਮੇਰਾ ਵੀਰ ਨੋਟ ਕਰ ਲਿਓ ਉਹ ਵੀ ਜਿਹੜੇ ਨੌਜਵਾਨ ਪੰਜਾਬ ਦੀ ਗੱਲ ਕਰਦੇ ਆ, ਪੰਜਾਬ ਦੇ ਲਈ ਲੜਦੇ ਆ, ਆਪਾਂ ਉਹਨਾਂ ਦਾ ਇਸੇ ਤਰ੍ਹਾਂ ਸਾਥ ਦੇਣਾਗਾ ਤਾਂ ਕਿ ਆਪਾਂ ਆਪਦੇ ਪੰਜਾਬ ਨੂੰ ਜਿਹੜਾ ਨਸ਼ਿਆਂ ਤੋਂ ਬਚਾ ਸਕੀਏ, ਆਪਾਂ ਆਪਣੀ ਜਿਹੜੀ ਮਾਂ ਬੋਲੀ ਆ ਉਸ ਨੂੰ ਜਿਹੜਾ ਉੱਪਰ ਤੱਕ ਲੈ ਕੇ ਜਾਈਏ। ਸੋ ਇੰਨੀਆਂ ਹੀ ਬੇਨਤੀਆਂ, ਇੰਨੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।